ਕਹਿੰਦੇ ਨੇ ਕੌਲ ਕਰ ਲੈਣੇ ਬੜੇ ਸੌਖੇ ਨੇ, ਪਰ ਕੌਲ ਪੁਗਾਉਣੇ ਬਹੁਤ ਔਖੇ ਨੇ। ਗਰੀਬਾਂ ਦੇ ਲਈ, ਜ਼ਰੂਰਤਮੰਦਾਂ ਲਈ, ਬੇਸਹਾਰਿਆਂ ਦੇ ਲਈ ਲੋਕ ਦਾਅਵੇ ਤਾਂ ਬਹੁਤ ਕਰਦੇ ਨੇ ਮਦਦ ਦੇ, ਪਰ ਇਹਨਾਂ ਦਾਅਵਿਆਂ ਨੂੰ, ਇਹਨਾਂ ਵਾਅਦਿਆਂ ਨੂੰ ਹਕੀਕਤ ਤੱਕ ਪਹੁੰਚਾਉਂਦਾ ਕੋਈ ਕੋਈ ਹੈ। ਪਰ ਅਗਰ ਗੱਲ ਕਰੀਏ ਪਿਛਲੇ ਦਿਨੀ ਬਟਾਲਾ ਸ਼ਹਿਰ 'ਚ ਵਾਪਰੇ ਇੱਕ ਕਹਿਰ ਦੀ, ਤਾਂ ਬਟਾਲਾ ਦੀ ਮਾਲ ਮੰਡੀ ਦੇ ਵਿੱਚ ਇੱਕ ਗਰੀਬ ਪ੍ਰਵਾਸੀ ਮਜ਼ਦੂਰਾਂ ਦੀਆਂ ਝੌਂਪੜੀਆਂ, ਸੱਤ ਝੌਂਪੜੀਆਂ ਸੜ ਕੇ ਸਵਾਹ ਹੋ ਗਈਆਂ। ਉਹਨਾਂ ਝੌਂਪੜੀਆਂ ਸੜਨ ਤੋਂ ਬਾਅਦ ਬਹੁਤ ਸਾਰੇ ਨੇਤਾ ਆਏ, ਮਗਰਮੱਛ ਦੇ ਅਥਰੂ ਵਹਾਏ ਤੇ ਤੁਰਦੇ ਬਣੇ, ਪਰ ਉਹਨਾਂ ਨੇਤਾਵਾਂ ਦੇ ਵਿੱਚੋਂ ਕਿਸੇ ਨੇ ਵੀ ਉਹਨਾਂ ਗਰੀਬਾਂ ਦੀ ਸਾਰ ਨਹੀਂ ਲਈ। ਪਰ ਇਹਨਾਂ ਗਰੀਬ, ਬੇਸਹਾਰਾ ਤੇ ਪ੍ਰਵਾਸੀ ਮਜ਼ਦੂਰਾਂ ਦੀਆਂ ਦੁੱਖ ਤਕਲੀਫਾਂ ਨੂੰ ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਹਲਕਾ ਬਟਾਲਾ ਤੋਂ ਜੋ ਅਸ਼ਵਨੀ ਸੇਖੜੀ ਨੇ, ਉਹਨਾਂ ਦੇ ਕੋਲੋਂ ਇਹਨਾਂ ਦੀਆਂ ਦੁੱਖ ਤਕਲੀਫਾਂ ਜਿਹੜੀਆਂ ਨੇ ਉਹ ਦੇਖੀਆਂ ਨਹੀਂ ਗਈਆਂ ਔਰ ਇਨਸਾਨੀਅਤ ਦੇ ਨਾਤੇ ਸਭ ਤੋਂ ਅੱਗੇ ਉਹ ਮਦਦ ਕਰਨ ਲਈ ਆਏ ਔਰ ਉਹਨਾਂ ਨੇ ਇਹ ਗਰੀਬ ਮਜ਼ਦੂਰਾਂ ਦੀ ਕੁੱਲੀ ਗੁੱਲੀ ਤੇ ਜੁੱਲੀ ਦਾ ਇੰਤਜ਼ਾਮ ਕੀਤਾ। ਕਹਿਣ ਤੋਂ ਭਾਵ ਕਿ ਉਹਨਾਂ ਗਰੀਬਾਂ ਦੀ ਝੋਪੜੀ ਦੇ ਲਈ ਸਿਰ ਢੱਕਣ ਦੇ ਲਈ ਛੱਤ ਦਾ ਇੰਤਜ਼ਾਮ ਕੀਤਾ, ਉਹਨਾਂ ਗਰੀਬਾਂ ਦੇ ਪੇਟ ਵਾਸਤੇ ਰਾਸ਼ਨ ਦਾ ਇੰਤਜ਼ਾਮ ਕੀਤਾ ਔਰ ਬੈਠਣ ਉੱਠਣ ਦੇ ਲਈ ਮੰਜਿਆਂ ਦਾ ਇੰਤਜ਼ਾਮ ਕੀਤਾ। ਉਹਨਾਂ ਨੂੰ ਹਵਾ ਦੇ ਲਈ ਜਾ ਕੇ ਗਰਮੀ ਦੇ ਵਿੱਚ ਉਹ ਗਰਮੀ 'ਚ ਨਾ ਝੁਲਸ ਸਕਣ, ਇਸ ਲਈ ਉਹਨਾਂ ਨੂੰ ਪੱਖੇ ਦਾ ਵੀ ਇੰਤਜ਼ਾਮ ਕਰਕੇ ਦਿੱਤਾ। ਇਹ ਅਸ਼ਵਨੀ ਸੇਖੜੀ ਜੋ ਕਾਂਗਰਸ ਪਾਰਟੀ ਦੇ ਹਲਕਾ ਬਟਾਲਾ ਤੋਂ ਸਾਬਕਾ ਐਮਐਲਏ ਨੇ ਔਰ ਅਗਰ ਕਹੀ ਜਾਵੇ ਤਾਂ ਇਨਸਾਨੀਅਤ ਦੇ ਨਾਤੇ ਇਨਸਾਨੀਅਤ ਦੀ ਇੱਕ ਮਿਸਾਲ ਪੇਸ਼ ਕਰਦੇ ਹੋਏ ਇਹਨਾਂ ਗਰੀਬਾਂ ਦੀ, ਮਜ਼ਦੂਰਾਂ ਦੀ, ਇਹਨਾਂ ਪ੍ਰਵਾਸੀ ਮਜ਼ਦੂਰਾਂ ਜਿਨ੍ਹਾਂ ਨੂੰ ਮਦਦ ਦੀ ਬਹੁਤ ਲੋੜ ਸੀ, ਉਹਨਾਂ ਦੀ ਮਦਦ ਲਈ ਸਭ ਤੋਂ ਪਹਿਲਾਂ ਮੋਹਰੇ ਹੋ ਕੇ ਆਪਣੀ ਜੇਬ ਦੇ ਵਿੱਚੋਂ ਖਰਚ ਕਰਕੇ ਉਹਨਾਂ ਗਰੀਬਾਂ ਦੀ ਇਹਨਾਂ ਨੇ ਮਦਦ ਕੀਤੀ। ਕਿਸੇ ਸਰਕਾਰ ਦੇ ਆਦੇਸ਼ ਦੀ ਜਾਂ ਸਰਕਾਰੀ ਫੰਡਾਂ ਦਾ ਇੰਤਜ਼ਾਰ ਅਸ਼ਵਨੀ ਸੇਖੜੀ ਨੇ ਨਹੀਂ ਕੀਤਾ। ਸੋ ਅਸ਼ਵਨੀ ਸੇਖੜੀ ਦੀ ਇਹੀ ਇੱਕ ਇਨਸਾਨੀਅਤ, ਇਹੀ ਪਿਆਰ ਹੈ ਜਿਹਦੇ ਨਾਲ ਗਰੀਬ ਤਬਕਾ ਅਸ਼ਵਨੀ ਸੇਖੜੀ ਨੂੰ ਆਪਣਾ ਮਸੀਹਾ ਮੰਨਦਾ ਔਰ ਹਮੇਸ਼ਾ ਅਸ਼ਵਨੀ ਸੇਖੜੀ ਦੇ ਨਾਲ ਚੱਟਾਨ ਦੀ ਤਰ੍ਹਾਂ ਖੜਾ ਹੈ। ਔਰ ਉਹਨਾਂ ਦੇ ਚਿਹਰਿਆਂ ਤੇ ਆਈ ਖੁਸ਼ੀ ਜੋ ਗਰੀਬ ਪ੍ਰਵਾਸੀ ਮਜ਼ਦੂਰਾਂ ਤੇ ਮਦਦ ਤੋਂ ਬਾਅਦ ਦੇਖਣ ਨੂੰ ਮਿਲੀ, ਉਹ ਇਹੀ ਦੱਸਦੀ ਸੀ ਵੀ ਅਸ਼ਵਨੀ ਸੇਖੜੀ ਇਹਨਾਂ ਗਰੀਬ ਪ੍ਰਵਾਸੀ ਮਜ਼ਦੂਰਾਂ ਨੂੰ ਜਿੱਥੇ ਵੀ ਖੜਾ ਕਰ ਦੇਗਾ, ਇਹ ਪ੍ਰਵਾਸੀ ਮਜ਼ਦੂਰ ਉਹਦੇ ਲਈ ਉੱਥੇ ਹੀ ਜਾਣ ਦੇ ਨੂੰ ਤਿਆਰ ਹੋਣਗੇ।
ਤੇ ਜੋ ਪ੍ਰਧਾਨ ਹੈ ਤੇ ਸੱਤਾਂ ਝੁੱਗੀਆਂ ਨੂੰ ਅੱਗ ਲੱਗੀ ਸੀ। ਸੱਤਾਂ ਅੱਠਾਂ ਦਿਨਾਂ 'ਚ ਕੋਈ ਦੇਖਭਾਲ ਕਰਨ ਨਹੀਂ ਆਏ, ਕੋਈ ਵੀ ਪੁੱਛਣ ਨਹੀਂ ਆਏ, ਰੋਟੀ ਤੱਕ ਕਿਸੇ ਨੇ ਮਦਦ ਨਹੀਂ ਕੀਤੀ ਹੈਗੀ, ਨਾ ਕਿਸੇ ਨੇ ਪੁੱਛਿਆ ਹੈਗਾ। ਜੇ ਆਏ ਵੀ ਹੈ ਤੇ ਸੇਖੜੀ ਬਾਊ ਜੀ ਆਏ ਹੈ, ਉਹਨਾਂ ਨੇ ਤੇ ਛੱਤ ਦੀ ਛੱਤ ਦਿੱਤੀ ਆ, ਉਹਨਾਂ ਨੇ ਰਾਸ਼ਨ, ਉਹਨਾਂ ਨੇ ਜੋ ਵੀ ਕੁਝ ਕੀਤਾ, ਮਦਦ ਸਭ ਕੁਝ ਹੀ ਦਿੱਤਾ ਤੇ ਸੇਖੜੀ ਬਾਊ ਜੀ ਨੇ ਦਿੱਤਾ ਹੈਗਾ। ਹਰ ਸਾਲ ਤੇ ਸੇਖੜੀ ਬਾਊ ਹੀ ਮਦਦ ਕਰਦਾ ਹੈਗਾ। ਅੱਗੋਂ ਪਿੱਛੇ ਤੋਂ ਸਾਰੇ ਆ ਜਾਂਦੇ ਵੋਟਾਂ ਲੈਣ, ਪਰ ਸੇਖੜੀ ਬਾਊ ਦੇ ਨਾਲ ਹਮੇਸ਼ਾ ਸਾਡੇ ਨਾਲ ਸੀ ਤੇ ਹਮੇਸ਼ਾ ਉਹਨਾਂ ਹੀ ਮਦਦ ਕੀਤੀ ਦੀ ਹੈਗੀ। ਤੇ ਸੇਖੜੀ ਬਾਊ ਹੀ ਆਉਂਦੇ ਰਹੇ ਸਾਡੇ ਕੋਲ। ਸੇਖੜੀ ਬਾਊ ਜੀ ਨੇ ਬਗੈਰ ਭੁਆਵ ਤੇ ਬਗੈਰ ਆਪਣੀ ਇੱਛਾ ਨਾਲ ਮਦਦ ਕੀਤੀ, ਦੁੱਖ ਦਰਦ ਵੰਡਾਇਆ, ਆਣ ਕੇ ਹਾਲਾਤ ਵੇਖੇ, ਹਰ ਹਰ ਚੀਜ਼ ਦੀ ਸਾਨੂੰ ਸਮੱਸਿਆ ਦਿੱਤੀ ਹੈ। ਆਮ ਆਮ ਦੇ ਸਮੇਂ ਦੇ ਬਾਅਦ ਸੇਖੜੀ ਸਾਹਿਬ ਦੇ ਨਾਲ ਸਾਰੀ ਦੁਨੀਆ ਹੀ ਨਾਲ ਹੋ, ਜੋ ਮਾੜਾ ਬੰਦਾ ਸਾਥ ਦੇ ਸਕਦੇ ਤੇ ਉਹ ਹਰ ਕਿਸੇ ਦਾ ਵੀ ਸਾਥ ਦੇ ਸਕਦੇ, ਤੇ ਹਮੇਸ਼ਾ ਹਮ ਅਸੀਂ ਨਾਲ ਹੀ ਇਹਦੇ ਸੇਖੜੀ।
ਦੇਖੋ, ਇਸ ਤਰ੍ਹਾਂ ਹੈ ਕਿ ਪਰਸੋਂ ਚੌਥ ਇੱਥੇ ਅੱਗ ਲੱਗ ਗਈ ਸੀ ਝੁੱਗੀਆਂ 'ਚ। ਬੜੇ ਗਰੀਬ ਲੋਕ ਨੇ, ਪਰਿਵਾਰ ਉੱਥੇ ਬੈਠੇ ਨੇ।
ਤੇ ਅਸੀਂ ਸਾਨੂੰ ਪਤਾ ਚੱਲਿਆ, ਅਸੀਂ ਕੱਲ੍ਹ ਆਏ ਸੀਗੇ ਤੇ ਦੇਖਿਆ ਕਿ ਬੜਾ ਬੁਰਾ ਹਾਲ ਹੈ। ਮੇਰੇ ਨੂੰ ਲੱਗਦਾ ਸਰਕਾਰ ਕੋਲੋਂ ਮਦਦ ਮਿਲਣ ਦੀ ਚਲੋ ਮਿਲ ਸਕਦੀ ਹੈ, ਪਰ ਉਹਨੂੰ ਟਾਈਮ ਲੱਗ ਸਕਦਾ। ਫਿਰ ਅਸੀਂ ਸੋਚਿਆ ਕਿ ਇਹ ਬੰਦੇ ਇੰਨੀ ਗਰਮੀ 'ਚ ਬੱਚੇ ਉੱਪਰ ਅਸਮਾਨ ਦੇ ਥੱਲੇ ਪਏ ਨੇ ਤੇ ਅਸੀਂ ਇਹਨਾਂ ਦੀ ਮਦਦ ਕਰੀਏ। ਅਸੀਂ ਆਪਸ 'ਚ ਹੀ ਸਾਰਿਆਂ ਨੇ ਕੰਟਰੀਬਿਊਟ ਕਰਕੇ ਤੇ ਜੋ ਵੀ ਉਹਦੇ ਝੁੱਗੀ ਦਾ ਸਮਾਨ ਹੈ, ਚਾਹੇ ਤਰਪਾਲ ਹੈ, ਬਿਸਤਰੇ ਨੇ, ਬਰਤਨ ਨੇ, ਕੱਪੜੇ ਨੇ, ਖਾਣ ਪੀਣ ਦਾ ਸਮਾਨ ਹੈ, ਸਾਰਾ ਅਸੀਂ ਅੱਜ ਇਹਨਾਂ ਨੂੰ ਦਿੱਤਾ। ਔਰ ਇਹ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਇਹ ਇਨਸਾਨੀਅਤ ਜਿਹੜੀ ਹੈ ਉਹਦੀ ਤਵੱਕੋ ਹੈ ਕਿ ਜਿੱਥੇ ਕਿਤੇ ਕੋਈ ਹਿਊਮਨ ਬੀਇੰਗ ਡਿਸਟਰੈਸ 'ਚ ਹੋਵੇ, ਹਿਊਮਨ ਬੀਇੰਗ ਜਿਹੜਾ ਉਹਨੂੰ ਯਾਤਨਾ ਹੋਵੇ, ਤਕਲੀਫ ਹੋਵੇ, ਉੱਥੇ ਸਾਰੇ ਬੰਦਿਆਂ ਨੂੰ ਆ ਕੇ ਉੱਥੇ ਮਦਦ ਕਰਨੀ ਚਾਹੀਦੀ ਹੈ। ਮੈਨੂੰ ਇਹ ਵੀ ਦੱਸਿਆ ਇਹਨਾਂ ਨੇ ਕਿ ਹੋਰ ਕੋਈ ਆਇਆ ਨਹੀਂ ਦੇਖਣ ਇਹਨਾਂ ਨੂੰ, ਪਰ ਮੇਰਾ ਤੇ ਆਦਤ ਆ, ਜਿੱਥੇ ਕਿਤੇ ਮੈਨੂੰ ਪਤਾ ਚੱਲੇ ਮੈਂ ਚਲੇ ਜਾਂਦਾ ਜੀ।